ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਦੀਪ ਕੌਰ। ਕਿਵੇਂ ਹੋ ਤੁਸੀਂ? ਉਮੀਦ ਹੈ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਕਵਿਤਾ ਸਾਂਝੀ ਕਰਾਂਗੀ, ਸੱਚ ਦੀ ਖਾਤਰ। ਸੱਚ ਦੀ ਖਾਤਰ। ਹਾਂ, ਹੱਕ ਸੱਚ ਦੀ ਖਾਤਰ ਝੂਠ ਸੰਗ ਲੜਨਾ ਪੈਂਦਾ ਏ, ਚਾਹੇ ਇਹ ਸਾਡੇ ਆਪਣੇ ਹੀ ਬਹੁਤ ਕਰੀਬ ਕਿਉਂ ਨਾ ਹੋਵੇ, ਬੁਰਾਈ ਮੂਹਰੇ ਡਟ ਕੇ ਖੜ੍ਹਨਾ ਪੈਂਦਾ ਏ। ਕਈ ਵਾਰ ਤਾਂ ਆਪਣੇ ਮਨ ਨੂੰ ਵੀ ਝੂਠ ਬੁਰਾਈ ਦੇ ਬੰਧਨਾਂ ਤੋਂ ਮੁਕਤ ਕਰਨਾ ਪੈਂਦਾ ਏ। ਦੁਬਿਧਾ ਭਰੇ ਮਨ ਨੂੰ ਨਿੱਤ ਕਈ ਸੋਚਾਂ ਵਲਵਲਿਆਂ ਸੰਗ ਸੰਘਰਸ਼ ਕਰਨਾ ਪੈਂਦਾ ਏ। ਹਾਂ, ਹੱਕ ਸੱਚ ਦੀ ਖਾਤਰ ਝੂਠ ਸੰਗ ਲੜਨਾ ਪੈਂਦਾ ਏ। ਹਾਂ, ਹੱਕ ਸੱਚ ਦੀ ਖਾਤਰ ਝੂਠ ਸੰਗ ਲੜਨਾ ਪੈਂਦਾ ਏ। ਧੰਨਵਾਦ ਦੋਸਤੋ।